ਅਸੀਂ ਛੋਟੇ ਸੀ ਉਦੋਂ ਗੱਲਾਂ ਇਹ ਸੁਣਦੇ ਜ਼ਰੂਰ ਸੀ ਅਸੀਂ ਵੀ ਕਬੂਤਰਾਂ ਨੂੰ ਕੋਈ ਨਸ਼ਾ ਦਿੱਤਾ ਜਾਂਦਾ ਸੀ ਵੀ ਉਹ ਜ਼ਿਆਦਾ ਸਮਾਂ ਉੱਡਦੇ ਰਹਿਣ।
ਠੀਕ ਹੈ ਜੀ।
ਦੂਜੇ ਦੂਜੇ ਦਿਨ ਚ ਵੀ ਕਬੂਤਰ ਵਗ ਜਾਂਦੇ ਸੀ।
ਉਹ ਪੇਟਾ ਵਾਲਾ ਇੱਕ ਮੈਂਬਰ ਆ ਉਹਨਾਂ ਦਾ ਪੇਟਾ ਦਾ, ਉਹ ਕਹਿ ਰਿਹਾ, ਕਹਿੰਦਾ ਕਬੂਤਰ ਨੂੰ ਅਫੀਮ ਦੇ ਕੇ ਉਡਾਉਂਦੇ ਆ। ਬਈ ਅਫੀਮ ਉਹ ਇੰਨਾ ਕੁ ਜਾਨਵਰ ਆ, ਮੁੱਠੀ ਫੰਗਾਂ ਦੀ ਜਾਨਵਰ ਆ। ਉਹ ਅਫੀਮ ਦੇ ਕੇ, ਇੰਨੀ ਗਰਮ ਅਫੀਮ, ਉਹਦਾ ਸਰੀਰ ਕਿੱਥੇ ਝੱਲ ਲੂਗਾ? ਅਸੀਂ ਕਬੂਤਰ ਬਾਜੀ ਤੇ ਛੱਡਤਾ ਜੀ। ਠੀਕ ਹੈ, ਅਸੀਂ ਬਾਜੀ ਤੇ ਉੱਲਾ ਮਾਰਤਾ ਉਹਦਾ, ਉੱਡ ਗਿਆ ਕਬੂਤਰ। ਹੁਣ ਇਹ ਜਾਂ ਤਾਂ ਉਹ ਇਹ ਕਹਿਣ ਵੀ ਜਦੋਂ ਇਹਨੂੰ ਬੈਠਣ ਨਹੀਂ ਦਿੰਦੇ ਕਬੂਤਰ ਨੂੰ, ਉਹਦੀ ਮਰਜ਼ੀ ਹੈ, ਜਦੋਂ ਮਰਜ਼ੀ ਬਹਿ ਜੇ ਆ ਕੇ।
ਜੀ।
ਉਹਦਾ ਅੱਤਿਆਚਾਰ ਕੀ ਹੋਇਆ ਜੀ? ਕਬੂਤਰ ਆ ਜਿਹੜੇ, ਕਬੂਤਰ ਉੱਡਣ ਲਈ ਬਣੇ ਆ। ਜਿਹੜਾ ਬੰਦਾ ਆਪਦੇ ਘਰੇ ਚਾਰ ਬੰਦਿਆਂ ਨੂੰ ਬਹਾ ਕੇ ਰੋਟੀ ਨਹੀਂ ਖਵਾ ਸਕਦਾ, ਉਹ ਉੱਥੇ ਸਾਨੂੰ ਕੀ ਰਾਏ ਦਿੰਦਾ ਵੇ? ਅਸੀਂ ਉੱਥੇ ਇਹ ਆਪਦਾ ਪੱਖ ਰੱਖਣਾ ਹੈ ਵੀ ਅਸੀਂ ਕੁਝ ਗਲਤ ਨਹੀਂ ਕਬੂਤਰਾਂ ਨਾਲ ਕਰਦੇ। ਸਾਡੇ ਘਰਾਂ ਚ ਆ ਕੇ ਕਬੂਤਰ ਚੈੱਕ ਕਰ ਲੈਣ ਉਹ। ਉਹ ਬੰਦੇ ਸਾਨੂੰ ਦੱਸਦੇ ਹੈਗੇ ਜਿਨ੍ਹਾਂ ਨੇ ਮੁੱਠੀ ਗੋਲਿਆਂ ਨੂੰ ਵੀ ਨਹੀਂ ਸਿੱਟੀ ਹੋਣੀ ਦਾਣਿਆਂ ਦੀ, ਉਹ ਸਾਨੂੰ ਕਹਿੰਦੇ ਅੱਤਿਆਚਾਰ ਕਰਦੇ। ਕਬੂਤਰ ਜਦੋਂ ਕੱਢਦੇ ਆਂਗੇ, ਉਹਦੇ ਤੋਂ ਬਦਾਮ ਸਟਾਰਟ ਹੋ ਜਾਂਦੇ, ਬਦਾਮ ਤੇ ਕਣਕ ਪੈਂਦੀ ਉਹਨਾਂ ਨੂੰ। ਘੱਟੋ ਘੱਟ ਇੱਕ ਕਬੂਤਰ ਪਾਈਆ ਬਦਾਮ ਪਾਉਣੇ ਉਹਨੂੰ, ਫੇਰ ਬਾਜੀ ਸੁੱਟਦਾ ਗਾ। ਉਹਨੂੰ ਪ੍ਰੋਪਰ ਉਹਦੀਆਂ ਉਡਾਈਆਂ, ਉਹਨਾਂ 10-15 ਦਿਨ ਉਹਨੂੰ ਉਡਾਉਣੇ ਆ ਘਰੇ, ਫਿਰ ਪਾਣੀ ਦੇਣ ਲੱਗਦੇ ਆਂਗੇ, ਫਿਰ ਉਹ ਤੋਂ ਬਾਅਦ ਉਹਨੂੰ ਬਾਜੀ ਤੇ ਛੱਡਦੇ ਆ। ਕਬੂਤਰਬਾਜੀ ਦਾ ਇਹ ਟਾਈਮ ਆ, ਮੈਨੂੰ ਵਿਆਹੇ ਨੂੰ 14 ਸਾਲ ਹੋ ਗਏ ਘੱਟੋ ਘੱਟ, ਮੈਂ ਉਹਦੇ ਸਹੁਰੀ ਦੋ ਰਾਤਾਂ ਕੱਟ ਕੇ ਆਇਆ।
ਅੱਛਾ।
ਸਿਰਫ ਕਬੂਤਰਾਂ ਦੀ ਵਜ੍ਹਾ ਕਰਕੇ।